ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਅਤੇ Congress ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਚਾਲ ਚੱਲੀ ਸੀ Raja Warring, Charanjit Singh Channi ਅਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ, ਉਸ ਚਾਲ ਉੱਤੇ ਪਾਣੀ ਫਿਰ ਗਿਆ ਹੈ। ਯਾਨੀ ਕਿ ਜਿਹੜੀ ਆਸ ਰੱਖ ਕੇ ਬੈਠੇ ਹੋਏ ਸੀ ਪ੍ਰਤਾਪ ਸਿੰਘ ਬਾਜਵਾ, ਉਸ ਆਸ ਉੱਤੇ ਪਾਣੀ ਫਿਰ ਗਿਆ ਹੈ। ਦੱਸ ਦਈਏ ਕਿ ਇਹ ਮੌਕੇ ਦੇ Raja Warring, Charanjit Singh Channi ਤੋਂ ਇਲਾਵਾ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ, ਜਿਹੜੇ ਉਪ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਇਹ ਮੌਜੂਦਾ ਵਿਧਾਇਕ ਸੀ, ਲੇਕਿਨ Congress ਪਾਰਟੀ ਵੱਲੋਂ ਇਹ ਸਾਂਸਦ ਬਣ ਚੁੱਕੇ ਨੇ। ਜਿਸ ਤਰ੍ਹਾਂ ਪਹਿਲਾਂ ਵੀ ਹਰਿਆਣਾ ਨੇ ਇੱਕ ਵੱਡਾ ਮੋਰਚਾ ਮਾਰਿਆ ਸੀ, ਕਾਨੂੰਨ ਪਾਸ ਕੀਤਾ ਹੈ ਕਿ ਸਾਂਸਦਾਂ ਨੂੰ ਜਿਹੜੀ ਹੈ ਵਿਧਾਨ ਸਭਾ ਦੀ ਟਿਕਟ ਨਹੀਂ ਮਿਲੇਗੀ। ਹੁਣ Raja Warring ਨੇ ਜਿਹੜਾ ਵੱਡਾ ਧਮਾਕਾ ਕੀਤਾ ਹੈ, ਉਸ ਨੂੰ ਦੇਖ ਕੇ ਪ੍ਰਤਾਪ ਸਿੰਘ ਬਾਜਵਾ ਦੀਆਂ ਆਸਾਂ ਉੱਤੇ ਪਾਣੀ ਫਿਰ ਗਿਆ ਹੈ। ਇੱਕ ਆਸ ਰੱਖੀ ਹੋਈ ਸੀ, ਇੱਕ ਇੱਛਾ ਸੀ ਮੁੱਖ ਮੰਤਰੀ ਬਣਨ ਦੀ, ਉਹ ਸੁਪਨਾ ਵਿੱਚੇ ਦਾ ਵਿੱਚੇ ਰਹਿ ਗਿਆ, ਉਹ ਸੁਪਨਾ ਢਹਿ ਢੇਰੀ ਹੋ ਗਿਆ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਵਿਧਾਨ ਸਾਂਸਦ ਬਣਾ ਕੇ ਸੀਐਮ ਦਾ ਚਿਹਰਾ ਖੁਦ ਆਉਣਾ ਚਾਹੁੰਦੇ ਸੀ ਪ੍ਰਤਾਪ ਸਿੰਘ ਬਾਜਵਾ, ਲੇਕਿਨ Raja Warring ਨੇ ਜਿਹੜੀ ਚਾਲ ਚੱਲ ਦਿੱਤੀ ਹੈ, ਯਾਨੀ ਕਿ ਅਸਤੀਫੇ ਦਾ ਐਲਾਨ ਕਰ ਦਿੱਤਾ ਹੈ Raja Warring ਨੇ ਆਪਣੀ ਐਮਪੀ ਵਾਲੀ ਮੈਂਬਰਸ਼ਿਪ ਤੋਂ। ਵੱਡਾ ਐਲਾਨ ਕਰ ਦਿੱਤਾ ਗਿਆ ਹੈ ਲੁਧਿਆਣੇ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਜਿਮਨੀ ਚੋਣ ਦੇ ਵਿੱਚ ਜੇਕਰ ਸੁਖਬੀਰ ਬਾਦਲ ਅਤੇ ਮਨਪ੍ਰੀਤ ਬਾਦਲ ਭਾਰਤੀ ਜਨਤਾ ਪਾਰਟੀ ਵੱਲੋਂ ਆਉਂਦੇ ਨੇ ਤੇ ਖੁੱਲ੍ਹਾ ਚੈਲੰਜ ਕਰ ਦਿੱਤਾ ਗਿਆ ਹੈ। ਕਹਿ ਦਿੱਤਾ ਗਿਆ ਹੈ ਕਿ ਮੈਂ ਚੋਣ ਲੜਾਂਗਾ ਅਤੇ ਮੈਂਬਰ ਆਫ ਪਾਰਲੀਮੈਂਟ ਦੀ ਕੁਰਸੀ ਤੋਂ ਅਸਤੀਫਾ ਦਿਆਂਗਾ, ਕਿਉਂਕਿ ਅੱਗੇ ਹੀ ਇਹ ਮੌਕਾ ਭਾਲ ਰਹੇ ਸੀ ਸੂਬੇ ਦੇ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ Raja Warring, ਕਿਉਂਕਿ Raja Warring ਨੂੰ ਪਤਾ ਸੀ ਕਿ ਜੇ ਮੈਂ ਸਾਂਸਦ ਰਿਹਾ ਤੇ ਸੀਐਮ ਦਾ ਚਿਹਰਾ ਕਿਵੇਂ ਬਣਾਂਗਾ। ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਚਾਲ ਚੱਲੀ ਸੀ, ਉਹ ਚਾਲ ਦੀ ਚਾਲ, ਲੇਕਿਨ ਉਸ ਦੇ ਵਿੱਚ ਕੋਈ ਵੀ ਕਿੰਤੂ ਪਰੰਤੂ ਨਹੀਂ ਹੋਵੇਗਾ Raja Warring ਨੂੰ। ਇਹ ਤਾਂ ਲਗਭਗ ਤੈਅ ਹੋ ਚੁੱਕਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਬਾਦਲ ਆਵੇਗਾ ਜਾਂ ਸੁਖਬੀਰ ਬਾਦਲ ਦੇ ਪਰਿਵਾਰ ਵੱਲੋਂ ਆਵੇਗਾ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜੇਗਾ ਜਿਮਨੀ ਚੋਣ ਹਲਕਾ ਗਿੱਦੜਬਾਹਾ ਤੋਂ ਮਨਪ੍ਰੀਤ ਬਾਦਲ। ਜੇਕਰ ਇਹ ਲੜਦੇ ਨੇ ਤਾਂ ਅਸਤੀਫਾ ਪੱਕਾ ਹੈ। ਹੁਣ ਕਿੱਧਰ ਜਾਵੇਗਾ? ਭਾਜੜਾਂ ਪੈ ਗਈਆਂ Congress ਦੇ ਵੱਡੇ ਆਗੂਆਂ ਨੂੰ, ਜਿਹੜੇ ਆਪਣੇ ਆਪ ਨੂੰ ਚਰਨਜੀਤ ਸਿੰਘ ਚੰਨੀ ਹੋਰੀ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਆਪਣੇ ਆਪ ਨੂੰ ਸੀਐਮ ਦਾ ਚਿਹਰਾ ਦੱਸਦੇ ਸੀ। ਉਸ ਤੋਂ ਪਹਿਲਾਂ ਹੀ ਵੱਡਾ ਪੈਂਤਰਾ, ਵੱਡੀ ਚਾਲ ਖੇਡ ਦਿੱਤੀ ਗਈ ਹੈ। ਸੂਬੇ ਦੇ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ Raja Warring, Raja Warring ਨੇ ਕਹਿ ਦਿੱਤਾ ਹੈ, ਜੇਕਰ ਮਨਪ੍ਰੀਤ ਬਾਦਲ, ਸੁਖਬੀਰ ਬਾਦਲ ਜਿਮਨੀ ਚੋਣ ਲੜਦੇ ਨੇ ਹਲਕਾ ਗਿੱਦੜਬਾਹਾ ਤੋਂ, ਤੇ ਮੇਰਾ ਖੁੱਲ੍ਹਾ ਚੈਲੰਜ ਹੈ, ਮੈਂ ਅਸਤੀਫਾ ਦੇ ਕੇ ਲੁਧਿਆਣੇ ਤੋਂ ਮੈਂਬਰ ਆਫ ਪਾਰਲੀਮੈਂਟ ਜਿਹੜੀ ਕੁਰਸੀ ਹੈ ਛੱਡ ਕੇ ਕੁਰਸੀ ਖੁੱਲ੍ਹ ਕੇ ਲੜਾਂਗਾ ਹਲਕਾ ਜਿਮਨੀ ਚੋਣ ਗਿੱਦੜਬਾਹਾ ਤੋਂ। ਤੇ it means ਕਿ ਆਉਣ ਵਾਲੇ ਦਿਨਾਂ ਦੇ ਵਿੱਚ 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ Raja Warring Congress party ਨੂੰ ਮਜਬੂਰ ਕਰਨਗੇ ਕਿ ਤੁਸੀਂ ਮੈਨੂੰ ਸੀਐਮ ਦਾ ਚਿਹਰਾ ਐਲਾਨੋ ਪੰਜਾਬ ਦਾ। ਧੰਨਵਾਦ।